ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਪਿੰਡ ਆਕੜ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਉੱਨੀ ਸੌ ਸੰਤਾਲੀ ਦੇ ਵਕਤ ਜ਼ਿਲ੍ਹਾ ਹੁੰਦਾ ਸੀ ਪਟਿਆਲਾ, ਰਿਆਸਤ ਪਟਿਆਲਾ। ਤੇ ਅੱਜ ਸਾਡੇ ਨਾਲ ਆਕੜ ਪਿੰਡ ਦੇ ਇੱਕ ਬਜ਼ੁਰਗ ਹੈ ਜਿਨ੍ਹਾਂ ਦੀ ਉਮਰ ਸੌ ਸਾਲ ਦੇ ਨਜ਼ਦੀਕ ਹੈ, ਤਾਂ ਉਹਨਾਂ ਤੋਂ ਉੱਨੀ ਸੌ ਸੰਤਾਲੀ ਦੀ ਜਾਣਕਾਰੀ ਲੈਂਦੇ ਹਾਂ, ਕੀ ਹਾਲਾਤ ਸੀ, ਕਿੱਦਾਂ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਕਿਆ ਨਾਮ ਹੈ ਜੀ ਆਪਣਾ?
Amar Singh.
Amar Singh. ਕਿੰਨੀ ਉਮਰ ਹੋ ਗਈ ਜੀ ਆਪਣੀ?
ਉਮਰ ਹੋ ਗਈ ਸੌ ਦੇ ਵਿੱਚ।
ਓ ਠੀਕ ਹੈ ਜੀ। ਜਦੋਂ ਉੱਨੀ ਸੌ ਸੰਤਾਲੀ ਮਾਈਗ੍ਰੇਸ਼ਨ ਹੱਲੇ ਪਏ ਸੀ, ਉਸ ਟਾਈਮ ਕਿੰਨੀ ਉਮਰ ਹੋਈ ਸੀ ਤੁਹਾਡੀ?
ਹੱਲੇ ਪਏ ਤੇ ਉੱਧਰ ਮੈਂ ਪਟਿਆਲੇ ਦਾ।
ਉਹ ਕਿੰਨੀ ਉਮਰ ਹੋ ਗਈ ਸੀ ਉਸ ਟਾਈਮ, ਕਿੰਨੇ ਸਾਲ ਦੇ ਸੀ ਤੁਸੀਂ?
ਦੇਖ ਲਓ ਹੁਣ, ਉੱਧਰ ਮੈਂ ਪਟਿਆਲੇ ਦਾ।
ਅੱਛਾ ਜੀ।
ਆਪਣੇ ਘਰ ਵਾਲੀ ਨੂੰ ਲੈ ਕੇ ਆਇਆ ਤਾ।
ਅੱਛਾ ਜੀ।
ਉੱਥੇ ਰੌਲਾ ਪੈ ਗਿਆ ਤਾ। ਰੌਲਾ ਪਿਆ, ਬਠਿੰਡੇ 'ਤੇ ਆਈ ਗੱਡੀ, ਅਸੀਂ ਦੋਵੇਂ ਜਣੇ ਗੱਡੀ ਚੜ੍ਹ ਗਏ, ਕਬਲੀ ਆ ਕੇ ਉਤਰ ਗਏ।
ਅੱਛਾ ਜੀ।
ਜਦ ਕਬਲੀ ਉਤਰੇ, ਉਸ ਵਾਸਤੇ ਇੱਕ ਮੁਸਲਮਾਨ ਪਰਾਂ ਤੇ ਹੱਥ ਮਾ ਉਹਦੇ ਖੁਰਪਾ ਤਾ, ਉਹ ਆ ਰਿਹਾ ਤਾ। ਉਹ ਕਹਿੰਦਾ, ਉਹ ਮੁੰਡਿਆ ਖੜ੍ਹ ਜੀ। ਮੈਂ ਖੜ੍ਹ ਗਿਆ। ਕਹਿੰਦਾ, ਕਿੱਥੇ ਤੇ ਆਇਆ? ਮਹਾ ਪਟਿਆਲੇ ਤੇ। ਕਹਿੰਦਾ, ਪਟਿਆਲੇ ਰੌਲਾ ਵੀ ਪਿਆ। ਮੈਂ ਕਿਹਾ, ਕੌਣ ਕਹਿੰਦਾ? ਕਹਿੰਦਾ, ਕਹਿੰਦੇ ਆ ਮਹਾਰਾਜ ਪਟਿਆਲਾ ਕਹਿੰਦਾ ਮੁਸਲਮਾਨਾਂ ਨੂੰ ਮਾਰ ਦਿਓ।
ਅੱਛਾ ਜੀ।
ਮੈਂ ਕਿਹਾ, ਕੌਣ ਕਹਿੰਦਾ? ਕਹਿੰਦਾ ਨਾ। ਮੈਂ ਕਿਹਾ, ਮੈਂ ਹੁਣ ਪਟਿਆਲੇ 'ਚ ਆਇਆ, ਕੋਈ ਰੌਲਾ ਨਹੀਂ ਹੈ। ਮੈਂ ਐਂ ਕਹਿ ਕੇ ਜਦੋਂ ਚਲਿਆ ਆਇਆ, ਜਦੋਂ ਚਲਿਆ ਆਇਆ ਆਪਣੇ ਪਿੰਡ ਆਕੜ ਆ ਕੇ ਉੱਥੇ ਵੀ ਰੌਲਾ ਸੁਣਿਆ ਵੀ ਕਹਿੰਦੇ ਐਂ ਕਰਕੇ ਐਂ ਹੋ ਗਿਆ। ਮੈਂ ਉੱਥੇ ਕੋਈ ਨਹੀਂ ਹਾਲ ਹੋਇਆ। ਜਦ ਰੌਲਾ ਰੌਲਾ ਪਿਆ, ਬਸ ਦੂਏ ਤੀਏ ਤੀਏ ਦਿਨ ਜਿਉਂ ਲੱਗਿਆ ਇਕੱਠ ਹੋਣ, ਜਨਹੇਰੀ ਕੋਈ ਦਸ ਹਜ਼ਾਰ ਬੰਦਾ ਇਕੱਠਾ ਹੋ ਗਿਆ ਹੋਣਾ। ਉੱਥੇ ਇਕੱਠਾ ਹੋਇਆ ਵਾ, ਕਹਿੰਦੇ ਵੀ ਕੈਂਪ ਲੱਗ ਗਿਆ, ਐਂ ਹੋ ਗਿਆ, ਬੈ ਅੰਬਾਲੇ ਨੂੰ ਚਲੇ ਗਏ ਸਾਰੇ। ਜਿਹੜੇ ਪਿੱਛੇ ਰਹਿ ਗਏ ਉਹ ਲੋਕਾਂ ਨੇ ਮਾਰ ਤੇ ਨਜਾਇਜ਼ ਕਰਿਆ।
ਅੱਛਾ ਜੀ, ਨਜਾਇਜ਼ ਕਰਿਆ ਜੀ।
ਹਾਂ, ਜਾਂ ਮਾਰ ਤੇ ਅਸੀਂ ਦੇਖਣ ਗਏ, ਦੇਖਣ ਗਏ ਗਲੀ ਮਾ ਚਾਲੀ ਪਏ ਸੀ।
ਤੁਹਾਡੇ ਯਾਰ ਮਿੱਤਰ ਵੀ ਸੀ? ਅੱਛਾ ਜੀ। ਅੱਛਾ ਜੀ।
ਇੱਕ ਸੁਨਿਆਰ ਦਾ ਮੇਰੇ ਗੈਲ, ਉਹ ਸੁਨਿਆਰ ਕਹਿੰਦਾ ਬੱਲਾ ਬੱਲਾ। ਕਹਿੰਦਾ ਫੇਰ ਜਦ ਅਸੀਂ ਆਟਾ ਪਿਹਾਉਣ ਜਾਂਦੇ ਤੇ ਇੱਕ ਮੀਆਂ ਜੀ ਦੇ ਬਾਰ ਮਾ ਗਏ, ਉੱਥੇ ਪਏ ਪੰਦਰਾਂ ਵੀਹ ਮਾਰੇ।
ਅੱਛਾ ਜੀ।
ਫਿਰ ਉਹ ਇਕੱਠੇ ਕਰਕੇ ਕੂਏ ਮਾ ਪਾਣੀ ਭਰਨ ਵਾਲੇ ਮਾ ਗਏ, ਜਿਹੜੇ ਕੂਆ ਭਰ ਗਿਆ ਤਾਂ ਐਨੇ ਮਰ ਗਏ ਤੇ।
ਫਿਰ ਮੈਂ ਆਕੜ ਨੂੰ ਚਲਿਆ ਆਇਆ।
ਅੱਛਾ ਜੀ।
ਉੱਥੇ ਆ ਕੇ ਰੌਲਾ ਪੈ ਗਿਆ। ਰੌਲਾ ਪਿਆ ਵਾ ਬਹੁਤ। ਜਿਹੜੇ ਮੁਸਲਮਾਨ ਸਾਡੇ ਲਵੇ ਰਹਿੰਦੇ ਤੇ, ਡੱਕਾ ਡੱਕਾ ਉਹਨਾਂ ਦਾ ਕੰਮ ਕਰਦੇ ਹੁੰਦੇ ਤੇ, ਅਸੀਂ ਮਿਸਤਰੀ ਤੇ। ਬਸ ਸਭ ਘਰ ਬਾਰ ਭਰੇ ਭਰਾਏ ਛੱਡ ਕੇ ਉਹ ਬਾਗੇ ਤੇ ਮੇਰੇ ਸਾਹਮਣੇ।
ਅੱਛਾ ਜੀ।
ਫਿਰ ਚਾਰ ਦਿਨ ਰੌਲਾ ਪਿਆ ਜੀ, ਬਸ ਪੰਜਵੇਂ ਦਿਨ ਫਿਰ ਹੁਕਮ ਆ ਗਿਆ ਵੀ ਜੇ ਕੋਈ ਕਿਸੇ ਨੂੰ ਮਾਰੂਗਾ, ਗੈਲ ਦੀ ਗੈਲ ਮਾਰਿਆ ਜਾਊਗਾ। ਤਾਂ ਹਟੇ ਹਟੇ ਵੀ। ਫਿਰ ਗਰਾਊਂਡ ਦੇ ਵਿੱਚ ਆ ਕੇ ਪੁਲਿਸ ਨੇ ਸਭ ਜੋ ਗੰਡਾਸੀਆਂ ਸੀਆਂ ਲੋਕਾਂ ਕੋਲ, ਬਰਛੇ ਤੇ ਸਭ ਇਕੱਠੇ ਕਰਕੇ ਮਹੰਤਾਂ ਦੇ ਡੇਰੇ ਦੇ ਵਿੱਚ ਇਕੱਠੇ ਕਰਕੇ ਲੱਦ ਕੇ ਮੂਲੇ ਪਰ ਥਾਣੇ ਨੂੰ ਲੈ ਗਏ ਜੀ।
ਅੱਛਾ ਜੀ।
ਮੁੜ ਕੇ ਫਿਰ ਕੋਈ ਨਹੀਂ ਕਿਸੇ ਨੇ ਮਾਰਿਆ।
ਠੀਕ ਹੈ ਜੀ।
ਫਿਰ ਸਭ ਅਮਨ ਚੈਨ ਹੋ ਗਈ।
ਠੀਕ ਹੈ। ਬਾਬਾ ਜੀ, ਗੱਲ ਦੱਸੋ, ਜਦੋਂ ਮਤਲਬ ਤੁਸੀਂ ਸੰਤਾਲੀ ਤੋਂ ਪਹਿਲਾਂ ਰਹਿੰਦੇ ਸੀ, ਉਦੋਂ ਭਾਈਚਾਰਾ ਜਿਹੜਾ ਮੁਸਲਮਾਨ ਆਪਣਾ, ਉਹਨਾਂ ਨਾਲ ਕਿੱਦਾਂ ਰਹਿੰਦੇ ਸੀ, ਕਿੱਦਾਂ ਰਹਿਣ ਸਹਿਣ ਸੀ ਤੁਹਾਡਾ?
ਉਹਨਾਂ ਦਾ ਬੜਾ ਪ੍ਰੇਮ ਥਾ। ਜਿਹੜੇ ਮੁਸਲਮਾਨ ਰਹਿੰਦੇ ਤੇ, ਉਹ ਮੁਸਲਮਾਨ ਮਹੰਤਾਂ ਦੇ ਦੱਤੂਪੁਰ ਪਿੰਡ ਦੇ ਵਿੱਚ ਰਹਿੰਦੇ ਤੇ। ਜਾਨੀ ਤਾ, ਗਫੂਰ ਤਾ, ਫਤੀਆ ਤਾ, ਇੱਜੂ ਤਾ, ਬਰਕਤ ਤਾ, ਇਹ ਬੰਦੇ ਉੱਥੇ ਮੌਜੂਦ ਸੀ। ਇਹ ਸਭ ਘਰ ਭਰੇ ਭਰਾਏ ਛੱਡ ਕੇ ਆਪਣੇ ਚਲੇ ਗਏ ਸੀ, ਕੋਈ ਨਹੀਂ ਰਿਹਾ ਥਾ। ਫਿਰ ਮਹੰਤਾਂ ਦੇ ਬਾਅਦ ਦੇ ਵਿੱਚ ਜਿਹੜੇ ਜੋਗੀ ਬਾੜਾ ਹੋਰ ਬਸ ਸਭ ਆ ਕੇ ਉੱਥੇ ਮਕਾਨ ਮਹੰਤਾਂ ਨੇ ਉਹਨਾਂ ਨੂੰ ਦੇ ਦਿੱਤੇ। ਉਹ ਹੁਣ ਬਸ ਰਹੇ ਹੈ।
ਅੱਛਾ ਜੀ, ਠੀਕ ਹੈ ਜੀ।
ਹੁਣ ਬਸ ਰਹੇ ਹੈ ਇਸ ਵਕਤ।
ਠੀਕ ਹੈ ਜੀ। ਤੁਸੀਂ ਉਸ ਵਕਤ ਪੜ੍ਹਦੇ ਸੀ?
ਕੌਣ, ਮੈਂ?
ਹਾਂਜੀ।
ਨਾ, ਮੈਂ ਕੋਈ, ਮੈਂ ਤਾਂ ਕੰਮ ਕਰਦਾ ਤਾ, ਮਿਸਤਰੀ ਹੁੰਦੇ ਆ।
ਉਸ ਟਾਈਮ ਤੁਸੀਂ ਮਿਸਤਰੀ ਸੀ?
ਹਾਂ, ਮਿਸਤਰੀ ਹੈ।
ਹਾਂਜੀ।
ਕੰਮ ਕਰਦੇ ਤੇ ਉਹਨਾਂ ਦਾ, ਹਲਾਂ ਦਾ।
ਅੱਛਾ ਜੀ, ਹਲਾਂ ਦਾ।
ਜਦ ਕੋਈ ਟਰੈਕਟਰ ਦੇਖਣ ਨੂੰ ਨਹੀਂ ਥਾ।
ਅੱਛਾ ਜੀ।
ਨਾ ਕਿਸੇ ਕੋਲ ਸਾਈਕਲ ਥਾ। ਇੱਕ ਸਾਈਕਲ ਜੁੰਮੇ ਕਲਾਲ ਕੋਲ ਥਾ।
ਜੁੰਮੇ?
ਹਾਂ, ਜੁੰਮੇ ਕਲਾਲ ਕੋਲ, ਉਹ ਕਾਨੋਗੋ ਥਾ।
ਅੱਛਾ ਜੀ, ਉਹਦੇ ਕੋਲ ਇੱਕ ਸਾਈਕਲ ਸੀ, ਬਾਕੀ ਕਿਸੇ ਪਾਸ ਨਹੀਂ ਸੀ ਪਿੰਡ ਵਿੱਚ?
ਹਾਂ, ਉਹ ਆਪਣੇ ਹੋਰ ਕਿਸੇ ਕੋਲ ਨਹੀਂ ਥਾ। ਹੁਣ ਹਰ ਇੱਕ ਟਰੈਕਟਰ ਲਈ ਫਿਰਦਾ ਹੈ। ਮਾਰ ਕੋਈ ਅੰਤ ਨਹੀਂ ਹੈ, ਮੋਟਰਸਾਈਕਲਾਂ ਦੀ ਤਾਂ ਗਿਣਤੀ ਹੋਈ ਨਹੀਂ।
ਹੂੰ, ਕੋਈ ਗੱਲ ਠੀਕ ਹੈ। ਬਾਬਾ ਜੀ, ਜੋ ਉਹ ਤੁਹਾਡੇ ਯਾਰ ਮਿੱਤਰ ਵੀ ਸੀ?
ਯਾਰ ਮਿੱਤਰ ਇੱਕ ਬਾਹਮਣ ਤਾ ਮੇਰਾ ਯਾਰ।
ਹਾਂਜੀ, ਤੇ ਹੋਰ?
ਹਾਂ।
ਹੋਰ ਵੀ ਤਾਂ ਕੋਈ?
ਹੋਰ ਇੱਕ ਜ਼ਿਮੀਂਦਾਰ ਵੀ ਥਾ।
ਅੱਛਾ ਜੀ।
ਉਹ ਮੇਰੇ ਪਿੰਡ ਦੇ ਹੀ ਸੀ ਉਹ ਤਾਂ।
ਅੱਛਾ ਜੀ।
ਉਹ ਤਾਂ ਮੇਰੇ ਪਿੰਡ ਦੇ ਹੀ ਸੀ।
ਜਿਹੜਾ ਆਪਣਾ ਆਕੜ ਪਿੰਡ ਸੀ, ਇੱਥੇ ਮੁਸਲਮਾਨ ਰਹਿੰਦੇ ਸੀ ਜਾਂ ਆਪਣੇ ਸਿੱਖ ਭਾਈਚਾਰੇ, ਹਿੰਦੂ, ਕੋਈ ਹੋਰ?
ਹਾਂ, ਉਹਦੇ ਸਭ ਉਹਦੇ ਕੋਈ ਮੁਸਲਮਾਨਾਂ ਦਾ ਘਰ ਤਾ, ਉਹਦਾ ਮਰਿਆਸੀਆਂ ਦਾ ਘਰ ਤਾ।
ਅੱਛਾ ਜੀ।
ਪਿੰਜਿਆਂ ਦਾ ਘਰ ਤਾ, ਹੁਣ ਵੀ ਹੈਗੇ।
ਅੱਛਾ ਜੀ।
ਹੋਰ ਜ਼ਿਮੀਂਦਾਰ ਲੋਕ ਮੇਰੇ ਪਿੰਡ 'ਚ ਵੱਸਦੇ ਤੇ।
ਜਿਹੜੇ ਤੁਹਾਡੇ ਪਿੰਡ ਵਿੱਚ ਰਹਿੰਦੇ ਸੀ, ਉਹ ਚਲੇ ਗਏ ਸੀ ਜਾਂ ਰਹਿ ਗਏ ਸੀ ਇੱਥੇ?
ਉਹ ਸਭ ਉਰੇ ਥੇ, ਸਭ ਮੇਰੇ ਸਾਹਮਣੇ ਮਰ ਗਏ ਉਰੀਓ। ਉਹਨਾਂ ਦੇ ਹੁਣ ਜਿਹੜੇ ਬੱਚੇ ਜੇ ਉਹ ਚਲੇ ਗਏ, ਕੋਈ ਰਾਜਪੁਰੇ ਵਗ ਗਿਆ, ਕੋਈ ਬੰਬੇ ਵਗ ਗਿਆ, ਕੋਈ ਦਿੱਲੀ ਵਗ ਗਿਆ, ਅੰਬਾਲੇ ਰਹਿ ਰਹੇ ਆ, ਐਂ ਚਲੇ ਗਏ ਜਿਹੜੇ ਮਹਾਜਨ ਲੋਕ ਤੇ।
ਅੱਛਾ ਜੀ।
ਰਾਜਪੁਰੇ ਵਗ ਗਏ, ਬਾਹਮਣ ਵਗ ਗਏ ਰਾਜਪੁਰੇ, ਬਹੁਤ ਦੁਨੀਆ ਵਗ ਗਈ ਉਰੇ ਤੇ। ਅਜੋਂ ਵੀ ਕੋਈ ਅੰਤ ਨਹੀਂ ਹੈ, ਐਨੀ ਦੁਨੀਆ ਹੈ।
ਤੁਹਾਡੇ ਜਿਹੜਾ ਇੱਥੇ ਆਕੜ ਪਿੰਡ ਦੇ ਨਾਲ ਨਾਲ ਕਿਹੜੇ ਕਿਹੜੇ ਪਿੰਡ ਸੀ ਜਿੱਥੇ ਮੁਸਲਮਾਨਾਂ ਦਾ ਜ਼ਿਆਦਾ ਮਤਲਬ ਤਬਕਾ ਸੀ?
ਉ- ਉਰੇ?
ਹਾਂਜੀ।
ਉਰੇ ਪਿੰਡ ਦੇ ਵਿੱਚ ਸ਼ਰੀਫ ਦਾ, ਮਰਿਆਸੀ ਦੇ ਉਹ ਪਿੰਜਾ ਦਾ, ਉਹ ਜਾਟ ਦਾ ਰੂੰ ਪੰਜੇ ਕਰਦੇ ਸੀ।
ਅੱਛਾ ਜੀ।
ਅੱਛਾ, ਇੱਕ ਮਰਿਆਸੀ ਹੈ, ਉਹ ਮਰਿਆਸੀਆਂ ਦਾ ਘਰ ਹੁਣ ਵੀ ਹੈਗਾ, ਪਿੰਜਿਆਂ ਦਾ ਵੀ ਹੁਣ ਹੈਗਾ।
ਅੱਛਾ ਜੀ, ਪੁਰਾਣਾ ਉਸ ਵਕਤ ਦਾ, ਉੱਨੀ ਸੌ ਸੰਤਾਲੀ ਦੇ ਵਕਤ ਦਾ?
ਹਾਂ।
ਅੱਛਾ ਜੀ, ਰਹਿੰਦੇ ਉੱਥੇ ਕੋਈ?
ਹਾਂ, ਉਰੀ ਰਹਿੰਦੇ ਆ।
ਅੱਛਾ ਜੀ, ਠੀਕ ਹੈ। ਹੋਰ ਆਪਣੇ ਪਿੰਡ ਵਿੱਚ ਕੀ ਕੀ ਹੈ ਇਹ ਪੁਰਾਣੀ ਯਾਦਾਂ?
ਆਪਣੇ ਪਿੰਡ ਦੇ ਵਿੱਚ ਹੋਰ ਤਰਖਾਣ ਵੀ ਥੇ, ਜੱਟ ਵੀ ਥੇ, ਬਾਹਮਣ ਵੀ ਥੇ, ਕਲਾਲ ਤੇ।
ਠੀਕ ਹੈ।
ਫਿਰ ਮ- ਉਹ ਡੇਰਾ ਦਾ ਸਾਧੂਆਂ ਦਾ ਡੇਰਾ ਦਾ ਹੁਣ ਵੀ ਹੈਗਾ, ਸਭ ਕੁਛ ਹੈਗਾ ਹੁਣ ਵੀ।
ਠੀਕ ਹੈ। ਕੋਈ ਥਾਪਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਮਹੱਤਵਪੂਰਨ ਜਾਣਕਾਰੀ ਦੇਣ ਲਈ। ਠੀਕ ਹੈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਮਹਾਰਾਜ।
ਠੀਕ।
ਜੈ ਹੋ।